ਹੈਲੋ ਗਾਇਸ, ਮੇਰਾ ਨਾਮ ਹੈ illahi dhillon, ਤੁਸੀਂ ਵੇਖ ਰਹੇ ਹੋ ਮੇਰਾ ਸ਼ੋਅ। ਆਓ ਮੈਂ ਤੁਹਾਨੂੰ ਆਪਣੇ ਗੈਸਟ ਨੂੰ ਮਿਲਾਉਂਦੀ ਹਾਂ। ਸਤਿ ਸ਼੍ਰੀ ਅਕਾਲ ਜੀ।
ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੇ ਸਤਿ ਸ਼੍ਰੀ ਅਕਾਲ ਬੁਲਾਈ ਜਾਂਦੀ ਹੈ। ਸਤਿ ਸ਼੍ਰੀ ਅਕਾਲ ਇੱਕ ਅਜਿਹਾ ਸ਼ਬਦ ਹੈ ਜੋ ਕਿਸੇ ਵੀ ਵਾਰਤਾਲਾਪ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੋਲਿਆ ਜਾਂਦਾ ਹੈ। ਇਸ ਕਰਕੇ ਅਸੀਂ ਕਿਤੇ ਵੀ ਆਉਂਦੇ ਜਾਂਦੇ ਹਾਂ ਕਿਸੇ ਰਿਸ਼ਤੇਦਾਰੀ 'ਤੇ, ਤਾਂ ਸਭ ਤੋਂ ਪਹਿਲਾਂ ਅਸੀਂ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ, ਜਿਵੇਂ ਇਹਨਾਂ ਨੇ ਬੁਲਾਈ ਹੈ ਤਾਂ ਮੈਂ ਵੀ ਇਹਨਾਂ ਨੂੰ ਕਹਿੰਦਾ ਹਾਂ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਭਾਜੀ ਤੁਸੀਂ ਨਾਰਮਲ ਗੱਲ ਨਹੀਂ ਕਰ ਸਕਦੇ?
ਮੈਂ ਇੱਕ ਅਜਿਹਾ ਜੀਵ ਹਾਂ ਜੋ ਨਾਰਮਲੀ ਗੱਲ ਕਰਦਾ ਹਾਂ। ਮੇਰੇ ਬੋਲਣ ਦਾ ਤਰੀਕਾ ਹੀ ਇਸੇ ਤਰ੍ਹਾਂ ਦਾ ਹੈ। ਨਾਰਮਲ ਇੱਕ ਵਿਦੇਸ਼ੀ ਸ਼ਬਦ ਹੈ ਜੋ ਕਿ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਬੋਲਿਆ ਜਾਂਦਾ ਹੈ, ਕਿਉਂਕਿ ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੇ ਲੋਕ ਨਾਰਮਲ ਨਹੀਂ ਰਹਿ ਸਕਦੇ, ਨਿੱਕੀ ਨਿੱਕੀ ਗੱਲ 'ਤੇ ਅਬਨੋਰਮਲ ਹੋ ਜਾਂਦੇ ਨੇ।
ਭਾਜੀ, ਤੁਸੀਂ ਪਾਣੀ ਪੀਓਗੇ?
ਦੇਖੋ, ਪਾਣੀ ਇੱਕ ਐਸਾ ਪਦਾਰਥ ਹੈ ਜਿਸ ਨੂੰ ਅਸੀਂ ਪੀ ਵੀ ਸਕਦੇ ਹਾਂ ਅਤੇ ਸਾਡੀ ਪਿਆਸ ਬੁਝ ਜਾਂਦੀ ਹੈ, ਅਤੇ ਪਾਣੀ ਇੱਕ ਐਸਾ ਤਰਲ ਪਦਾਰਥ ਹੈ ਜਿਸ ਨਾਲ ਅਸੀਂ ਨਹਾ ਵੀ ਸਕਦੇ ਹਾਂ, ਕੁਰਲੀ ਵੀ ਕਰ ਸਕਦੇ ਹਾਂ। ਜੇਕਰ ਕੋਈ ਗੂੜ੍ਹੀ ਨੀਂਦ ਸੁੱਤਾ ਹੈ ਤਾਂ ਅਸੀਂ ਇਹ ਪਾਣੀ ਪਾ ਕੇ ਉਸ ਨੂੰ ਜਗਾ ਵੀ ਸਕਦੇ ਹਾਂ। ਇਸ ਕਰਕੇ ਪਾਣੀ ਬਹੁਤ ਹੀ ਜ਼ਰੂਰੀ ਹੈ।
ਭਾਜੀ, ਜੇ ਤੁਸੀਂ ਪਾਣੀ ਨਹੀਂ ਪੀਣਾ ਤੇ ਮੈਂ ਚਾਹ ਲਿਆ ਦਾਂ?
ਦੇਖੋ, ਚਾਹ ਇੱਕ ਐਸਾ ਪਦਾਰਥ ਹੈ ਜੋ ਬਾਹਰਲੇ ਮੁਲਕਾਂ ਦੀ ਕਾਢ ਹੈ ਅਤੇ ਇਸ ਕਰਕੇ ਉਹ ਉਹ ਤਾਂ ਘੱਟ ਪੀਂਦੇ ਨੇ, ਪਰ ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੇ ਲੋਕ ਚਾਹ ਬਹੁਤ ਪੀਂਦੇ ਨੇ। ਜੇ ਕੋਈ ਆ ਜੇ ਤਾਂ ਪੀਂਦੇ ਨੇ, ਜੇ ਕੋਈ ਚਲੇ ਜੇ ਤਾਂ ਪੀਂਦੇ ਨੇ, ਜੇ ਵਿਹਲੇ ਹੋਣ ਤਾਂ ਤਾਂ ਪੀਂਦੇ ਨੇ। ਤਾਂ ਬਸ ਗੱਲ ਗੱਲ 'ਤੇ ਕਹਿੰਦੇ ਨੇ ਵੀ ਚਾਹ ਬਣਾ ਲਓ, ਚਾਹ ਬਣਾ ਲਓ। ਇਸ ਕਰਕੇ ਦੁਨੀਆ ਗੋਲ ਹੈ, ਕਿਉਂਕਿ ਪਹਿਲਾਂ ਚਾਹ ਪੀਣ ਨਾਲ ਗੈਸ ਬਣਦੀ ਹੈ, ਫਿਰ ਗੈਸ ਦੇ ਉੱਤੇ ਚਾਹ ਬਣਦੀ ਹੈ। ਇੱਥੋਂ ਪਤਾ ਲੱਗਦਾ ਹੈ ਕਿ ਦੁਨੀਆ ਗੋਲ ਹੈ।
ਭਾਜੀ, ਤੁਹਾਡਾ ਵਿਆਹ ਹੋਇਆ?
ਦੇਖੋ, ਵਿਆਹ ਇੱਕ ਐਸੀ ਚੀਜ਼ ਹੈ ਜੋ ਪੂਰੇ ਵਿਸ਼ਵ ਭਰ ਦੇ ਵਿੱਚ ਹੁੰਦੀ ਹੈ, ਮਰਦ ਦੀ ਔਰਤ ਨਾਲ, ਔਰਤ ਦੀ ਮਰਦ ਨਾਲ। ਪਰ ਹੁਣ ਇਹ ਥੋੜ੍ਹੀ ਜਿਹੀ ਰੀਤੀ ਰਿਵਾਜ ਜੋ ਕਿ ਬਦਲ ਚੁੱਕੀ ਹੈ। ਹੁਣ ਪੂਰੇ ਵਿਸ਼ਵ ਦੇ ਵਿੱਚ ਮੁੰਡੇ ਮੁੰਡਿਆਂ ਨਾਲ ਵਿਆਹ ਕਰਵਾਉਂਦੇ ਨੇ ਅਤੇ ਕੁੜੀਆਂ ਕੁੜੀਆਂ ਦੇ ਨਾਲ। ਇਸ ਕਰਕੇ ਇਸ ਰੀਤ ਨੂੰ ਹੁਣ ਬਿਲਕੁਲ ਬਦਲ ਦਿੱਤਾ ਗਿਆ ਹੈ, ਕਿਉਂਕਿ ਹੁਣ ਵਿਆਹ ਤੋਂ ਬਾਅਦ ਜਿਹੜੇ ਕੁੱਤ ਕਲੇਸ਼ ਪੈਂਦੇ ਨੇ, ਇਹ ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੇ ਵਿਆਹ ਕਰਾਉਣ ਤੋਂ ਬਾਅਦ ਬਹੁਤ ਹੀ ਕੁੱਤ ਕਲੇਸ਼ ਪੈਂਦੇ ਨੇ, ਅਤੇ ਇਸ ਕਰਕੇ ਮੈਂ ਤਾਂ ਕਹਿੰਦਾ ਹੈ ਵੀ ਵਿਆਹ ਤੋਂ ਬਚੋ।
ਭਾਜੀ, ਤੁਸੀਂ ਟੈਂਪੂ ਤੇ ਬਹਿ ਕੇ ਘਰੇ ਜਾਓ।
ਦੇਖੋ, ਸਾਡਾ ਦੇਸ਼ ਇੱਕ ਅਜਿਹਾ ਸੂਬਾ ਹੈ ਜਿੱਥੇ ਟੈਂਪੂਆਂ ਦੀ ਗਿਣਤੀ ਬਹੁਤ ਵੱਧ ਚੁੱਕੀ ਹੈ। ਚਲਾਉਣ ਵਾਲੇ ਟੈਂਪੂਆਂ ਨਾਲੋਂ ਹੁਣ ਇਹ ਵਾਲੇ ਟੈਂਪੂ ਬਹੁਤ ਜ਼ਿਆਦਾ ਹੋ ਗਏ ਨੇ। ਇਸ ਕਰਕੇ ਮੈਂ ਖਿਮਾ ਦਾ ਜਾਚਕ ਹਾਂ। ਇਹਨਾਂ ਨੇ ਵੀ ਕਹਿ ਦਿੱਤਾ ਕਿ ਘਰੇ ਜਾਓ, ਸੋ ਇਸ ਕਰਕੇ ਮੈਂ ਘਰੇ ਜਾ ਰਿਹਾ ਹਾਂ। ਤਾਂ ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੇ ਸਤਿ ਸ਼੍ਰੀ ਅਕਾਲ ਬੁਲਾਈ ਜਾਂਦੀ ਹੈ, ਅਤੇ ਮੈਂ ਜਾਣ ਲੱਗਾ ਫਿਰ ਵੀ ਇਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਜਾਊਂਗਾ। ਸਤਿ ਸ਼੍ਰੀ ਅਕਾਲ ਜੀ।
ਆ ਕਿਸ ਤਰ੍ਹਾਂ ਦਾ ਬੰਦਾ ਹੈ, ਆ ਚੁੱਪ ਹੀ ਨਹੀਂ ਹੋ ਸਕਦਾ, ਬੋਲੀ ਜਾਂਦਾ ਬੋਲੀ ਜਾਂਦਾ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ।